ਆਪ ਸਰਬੱਤ ਸੰਗਤ ਮਾਈ ਭਾਈ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹੋ। ਸਤਿਗੁਰਾਂ ਦੇ ਪ੍ਰਕਾਸ਼ ਦੀ ਸੇਵਾ ਉਪਰੰਤ ਗੁਰਮੰਤਰ ਅਭਿਆਸ, ਪੰਜ ਬਾਣੀਆਂ ਦੇ ਨਿਤਨੇਮ, ਸਤਿਗੁਰਾਂ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੋਈ ਹੈ। ਇਸ ਵੇਲੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ ਆਪਾਂ ਗੁਰੂ ਕੇ ਹਜ਼ੂਰ ਇਕੱਤਰ ਹੋ ਰਹੇ ਹਾਂ। ਗੁਰੂ ਪਰਮੇਸ਼ਰ ਦੀ ਕਿਰਪਾ ਕਰਨਾ, ਜਿੱਥੇ ਆਪਾਂ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰ ਰਹੇ ਹਾਂ, ਉੱਥੇ ਹੀ ਅੱਜ ਦੋ ਉੱਤਮ ਦਿਹਾੜੇ ਸਿੱਖ ਜਗਤ ਵਿੱਚ ਮਨਾਏ ਜਾ ਰਹੇ ਨੇ। ਇੱਕ ਸਾਹਿਬ ਕਿਰਪਾਲੂ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਜੀ ਸਤਵੇਂ ਨਾਨਕ, ਤਿਨਾਂ ਦਾ ਜੋਤੀ ਜੋਤ ਪੁਰਬ ਅਤੇ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਬਾਲਾ ਪ੍ਰੀਤਮ ਅੱਠਵੇਂ ਨਾਨਕ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਜੀਆਂ ਦਾ ਪਾਵਨ ਗੁਰਤਾ ਗੱਦੀ ਪੁਰਬ ਦੇਸ਼ ਵਿਦੇਸ਼ ਦੀ ਸੰਗਤ ਮਨਾ ਕੇ ਲਾਹੇ ਪ੍ਰਾਪਤ ਕਰ ਰਹੀ ਹੈ। ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਜਿਨ੍ਹਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਨੇ ਬੇਅੰਤ ਗੁਰੂ ਕੀਆਂ ਰਹਿਮਤਾਂ ਮਾਣੀਆਂ। ਭਾਈ ਕੀ ਡਰੌਲੀ ਮਾਲਵੇ ਦੀ ਧਰਤੀ ਤੇ ਬਾਬਾ ਗੁਰਦਿੱਤਾ ਜੀ ਦਾ ਜਨਮ ਮਾਤਾ ਦਮੋਦਰੀ ਜੀ ਦੀ ਕੁੱਖ ਤੋਂ ਹੋਇਆ ਸੀ। ਵਿਆਹ ਕਾਰਜ ਉਪਰੰਤ ਬਾਬਾ ਜੀ ਦੀ ਸੇਵਾ ਕਰਤਾਰਪੁਰ ਮੀਰੀ ਪੀਰੀ ਦੇ ਮਾਲਕ ਨੇ ਰੱਖੀ। ਇੱਥੇ ਹੀ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਵੱਡੇ ਸੁਪੁੱਤਰ ਧੀਰਮਲ ਨੇ ਪ੍ਰਗਟ ਹੋਣਾ ਕੀਤਾ ਅਤੇ ਇੱਥੇ ਹੀ ਸੋਲਾਂ ਸੌ ਤੀਹ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਵਾਹਿਗੁਰੂ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਮਹਾਰਾਜ ਗੁਰੂ ਹਰਿ ਰਾਏ ਪਾਤਸ਼ਾਹ ਜੀਆਂ ਨੇ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਉੱਪਰ ਅਵਤਾਰ ਧਾਰਨਾ ਕੀਤਾ। ਸਾਧ ਸੰਗਤ, ਜਿਸ ਵੇਲੇ ਸਤਿਗੁਰਾਂ ਦਾ ਅਵਤਾਰ ਹੋਇਆ, ਖਬਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਨੂੰ ਭੇਜੀ ਗਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਹੁੰਚ ਕਰਕੇ ਆਪਣੇ ਪੋਤਰੇ ਬਾਲ ਹਰਿ ਰਾਏ ਜੀ ਦਾ ਦੀਦਾਰ ਮਾਣਿਆ। ਦੀਦਾਰ ਕਰਕੇ ਸਾਧ ਸੰਗਤ ਜੀ ਬਾਲਕ ਦਾ ਨਾਮਕਰਨ ਆਪਣੀ ਗੋਦ ਵਿੱਚ ਲੈ ਕੇ ਹਰਿ ਰਾਏ ਰੱਖਣਾ ਕੀਤਾ, ਜਿਹਦੇ ਅੱਖਰੀ ਅਰਥ ਹਰ ਤੋਂ ਭਾਵ ਹਰੀ ਪਰਮੇਸ਼ਰ ਅਕਾਲ ਪੁਰਖ, ਰਾਏ ਦਾ ਅਰਥ ਹੁੰਦਾ ਹੈ ਰਾਜਾ, ਕਿ ਉਹ ਪਰਮ ਪਰਮੇਸ਼ਰ ਵਾਹਿਗੁਰੂ ਹਰੀ ਰਾਜ ਰੂਪ ਵਿੱਚ ਪ੍ਰਗਟ ਹੋਏ ਨੇ, ਹਰਿ ਰਾਏ ਨਾਮ ਰੱਖਿਆ ਗਿਆ। ਬਾਲਕ ਅਵਸਥਾ ਸਤਿਗੁਰਾਂ ਨੇ ਸ੍ਰੀ ਕੀਰਤਪੁਰ ਸਾਹਿਬ ਵਿਖੇ ਹੀ ਬਤੀਤ ਕੀਤੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਹਜ਼ੂਰ ਪਰਵਰਿਸ਼ ਹੋਈ। ਸਾਧ ਸੰਗਤ ਜੀ, ਸਤਿਗੁਰਾਂ ਦੇ ਪੰਜ ਪੁੱਤਰਾਂ ਵਿੱਚੋਂ ਬਾਬਾ ਅਟਲ ਰਾਏ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜਮਲ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਤੇ ਵੱਡਿਆਂ ਦਾ ਜ਼ਿਕਰ ਪਹਿਲਾਂ ਆ ਚੁੱਕਾ ਬਾਬਾ ਗੁਰਦਿੱਤਾ ਜੀ। ਬਾਬਾ ਅਟਲ ਰਾਏ ਜੀ ਜੋ ਹਨ, ਉਹਨਾਂ ਨੇ ਆਪਣਾ ਸਰੀਰ ਸ੍ਰੀ ਅੰਮ੍ਰਿਤਸਰ ਸਾਹਿਬ ਤਿਆਗ ਦਿੱਤਾ, ਜਿਨ੍ਹਾਂ ਦਾ ਆਪਾਂ ਉਹ ਬੁੰਗਾ ਬਣਿਆ ਗੁਰੂ ਘਰ ਵੇਖਦੇ ਹਾਂ। ਉਹਨਾਂ ਦੀ ਵੀ ਰੌਚਕ ਜਿਹੀ ਘਟਨਾ ਏ। ਸ਼ਕਤੀ ਸਮਰੱਥਾ ਵਾਲੇ ਸਨ, ਆਪਣੇ ਹਾਣੀ ਮੋਹਨ ਨੂੰ ਜਿਉਂਦਿਆਂ ਕਰ ਦਿੱਤਾ। ਆਪਣਾ ਸਰੀਰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਆਗਿਆ ਸਹਿਤ ਤਿਆਗ ਦਿੱਤਾ ਸੀ। ਸਤਿਗੁਰਾਂ ਦਾ ਬਾਕੀ ਪਰਿਵਾਰ ਬਾਬਾ ਸੂਰਜਮਲ ਜੀ ਤੇ ਬਾਬਾ ਗੁਰਦਿੱਤਾ ਜੀ ਇੱਥੇ ਕੀਰਤਪੁਰ ਸਾਹਿਬ ਨੇ। ਬਾਬਾ ਅਣੀ ਰਾਏ ਜੀ ਸਤਿਗੁਰਾਂ ਦੇ ਨਾਲ ਹਨ। ਪਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਮਾਤਾ ਨਾਨਕੀ ਸਹਿਤ ਸਤਿਗੁਰਾਂ ਨੇ ਬਾਬੇ ਬਕਾਲੇ ਨਗਰ ਉਸ ਵੇਲੇ ਭੇਜ ਦਿੱਤਾ ਸੀ। ਇੱਥੇ ਹੀ ਰਹਿ ਕਰਕੇ ਸਤਿਗੁਰੂ ਭੋਰੇ ਅੰਦਰ ਬੰਦਗੀ ਕਰਦੇ ਸੀ, ਜਿੱਥੋਂ ਬਾਅਦ ਵਿੱਚ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ।
ਕਹਿਣ ਤੋਂ ਭਾਵ ਪੰਜਾਂ ਪੁੱਤਰਾਂ ਦੇ ਹੁੰਦਿਆਂ ਵੀ, ਜਿਨ੍ਹਾਂ ਚੋਂ ਚਾਰ ਸਰੀਰ ਕਰਕੇ ਉਸ ਵੇਲੇ ਹਨ, ਪਰ ਸਤਿਗੁਰਾਂ ਦਾ ਬਹੁਤਾ ਸਨੇਹ, ਅਥਾਹ ਪ੍ਰੇਮ ਜਿਹੜਾ ਆਪਣੇ ਪੋਤਰੇ ਹਰ ਰਾਏ ਨਾਲ ਹੈ। ਬੜੀ ਜੀਵਨ ਦੀ ਗੰਭੀਰਤਾ ਨੂੰ ਆਪਣੇ ਪੋਤਰੇ ਨੂੰ ਸਮਝਾਉਂਦੇ ਨੇ। ਇੱਕ ਦਿਨ ਇੱਕ ਘਟਨਾ ਐਸੀ ਵਾਪਰੀ ਹੈ ਵਿਚਰਦਿਆਂ ਹੋਇਆਂ, ਜੋ ਸਤਿਗੁਰੂ ਗੁਰੂ ਹਰਿ ਰਾਏ ਪਾਤਸ਼ਾਹ ਜੀ ਦਾ ਜੀਵਨ ਉਸ ਘਟਨਾ ਨੇ ਬਦਲ ਕੇ ਰੱਖ ਦਿੱਤਾ। ਸਾਧ ਸੰਗਤ ਜੀ, ਵਾਤਾਵਰਨ ਪ੍ਰੇਮੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਆਖਿਆ ਜਾਂਦਾ ਤੇ ਉਹ ਬੜੇ ਅਦਬ ਸਹਿਤ ਸਤਿਗੁਰਾਂ ਨੂੰ ਯਾਦ ਕਰਦੇ ਨੇ। ਉਹ ਘਟਨਾ ਇਸ ਤਰ੍ਹਾਂ ਵਾਪਰੀ, ਬਗੀਚੇ ਵਿੱਚ ਟਹਿਲਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਦਾਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਮਗਰ ਮਗਰ ਟਹਿਲ ਰਹੇ ਨੇ। ਸਤਿਗੁਰਾਂ ਨੇ ਇੱਕ ਫੁੱਲ ਦੇ ਕੋਲ ਖਲੋ ਕੇ ਇੱਕ ਫੁੱਲ ਨੂੰ ਬੜੇ ਗਹੁ ਨਾਲ ਤੱਕਿਆ ਤੇ ਅੱਗੇ ਤੁਰ ਗਏ। ਜਿਸ ਵੇਲੇ ਬਾਲ ਹਰਿ ਰਾਏ ਜੀ ਕਾਹਲੀ ਨਾਲ ਤੁਰਨ ਲੱਗੇ, ਚੋਲੇ ਦਾ ਪੱਲਾ ਵੱਜਿਆ ਤੇ ਉਹ ਫੁੱਲ ਜਿਹੜਾ ਸੀ ਟਾਹਣੀਓਂ ਟੁੱਟ ਕੇ ਜ਼ਮੀਨ ਤੇ ਡਿੱਗ ਪਿਆ। ਵਾਪਸੀ ਆਉਂਦਿਆਂ ਸਤਿਗੁਰਾਂ ਨੇ ਉਸ ਫੁੱਲ ਨੂੰ ਦੇਖਿਆ, ਪੁੱਛਣਾ ਕੀਤਾ ਵੀ ਇਹ ਫੁੱਲ ਕਿਵੇਂ ਟੁੱਟਿਆ ਹੈ। ਉਸ ਵੇਲੇ ਇਸ ਗੱਲ ਤੇ ਪਰਦਾ ਨਹੀਂ ਪਾਇਆ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਹੱਥ ਜੋੜ ਕੇ ਆਖਿਆ, ਮਹਾਰਾਜ ਜੀ, ਪਿਤਾਮਾ ਜੀ, ਇਹ ਸਾਡੇ ਚੋਲੇ ਦੇ ਪੱਲੇ ਨਾਲ ਟੁੱਟ ਗਿਆ। ਸਤਿਗੁਰਾਂ ਨੇ ਆਖਿਆ, ਦਾਮਨ ਓਨਾ ਹੀ ਪਹਿਨਣਾ, ਦਾਮਨ ਓਨਾ ਹੀ ਵਿਸਤਾਰ ਕਰਨਾ ਜਿੰਨੇ ਦੀ ਸੰਭਾਲ ਹੋ ਸਕੇ। ਜਾਮਾ ਓਡਾ ਪਹਿਨਣਾ ਚਾਹੀਦਾ ਜਿਹੜਾ ਸੰਭਾਲਿਆ ਜਾ ਸਕੇ। ਸਾਧ ਸੰਗਤ ਜੀ, ਸਤਿਗੁਰਾਂ ਦੀ ਆਗਿਆ ਸਤ ਕਰਕੇ ਪ੍ਰਵਾਨ ਕੀਤੀ। ਆਪਣੇ ਚੋਲੇ ਦਾ ਅਗਲਾ ਤੇ ਪਿਛਲਾ ਪੱਲਾ ਦੋਨੋਂ ਫੜ ਕੇ ਹੱਥ ਵਿੱਚ ਜਿੰਨਾ ਸਮਾਂ ਸਰੀਰ ਕਰਕੇ ਸੰਸਾਰ ਤੇ ਰਹੇ, ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਕਰੀਬਨ ਇਕੱਤੀ ਸਾਲ ਦੀ ਸਾਰੀ ਉਮਰ ਆਏ ਤੇ ਇਹ ਸਾਰੀ ਉਮਰ ਆਈ ਜਿਹੜੀ ਬਾਕੀ ਬਚਦੀ ਸੀ, ਮਹਾਰਾਜ ਨੇ ਆਪਣੇ ਚੋਲੇ ਦੇ ਪੱਲੇ ਨੂੰ ਅੱਗਿਓਂ ਪਿੱਛੋਂ ਪਕੜ ਕੇ ਰੱਖਿਆ। ਇਸ ਤਰ੍ਹਾਂ ਸੰਸਾਰ ਵਿੱਚ ਵਿਚਰਦੇ ਰਹੇ। ਵਾਤਾਵਰਨ ਪ੍ਰੇਮੀ ਹੁੰਦਿਆਂ ਸਾਧ ਸੰਗਤ ਜੀ ਬਹੁਤ ਵੱਡੇ ਬਾਗ ਦੀ ਰਚਨਾ ਕੀਤੀ ਸ੍ਰੀ ਕੀਰਤਪੁਰ ਸਾਹਿਬ। ਜਦੋਂ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਆਪਾਂ, ਉੱਥੇ ਅੱਜ ਅਸਥਾਨ ਗੁਰਦੁਆਰਾ ਗੁਰੂ ਕਾ ਬਾਗ ਹੈ।
ਇੱਥੇ ਇਹ ਬਾਗ ਦੀ ਨਿਰਮਾਣ ਸੱਚੇ ਪਾਤਸ਼ਾਹ ਜੀਆਂ ਨੇ ਆਪਣੀ ਰਹਿਨੁਮਾਈ ਵਿੱਚ ਕਰਵਾਇਆ ਤੇ ਦੁਨੀਆ ਭਰ ਦਾ ਕੋਈ ਐਸਾ ਰੁੱਖ, ਪੌਦਾ, ਫੁੱਲ ਬੂਟਾ ਨਹੀਂ ਸੀ ਜਿਹੜਾ ਇੱਥੇ ਨਹੀਂ ਸੀ। ਬਾਦਸ਼ਾਹ ਦਾ ਪੁੱਤਰ ਦਾਰਾ ਸ਼ਿਕੋਹ ਜਿਸ ਵੇਲੇ ਬਿਮਾਰ ਹੋ ਗਿਆ, ਉਹਨੂੰ ਕਿਸੇ ਨੇ ਸ਼ੇਰ ਦੀ ਮੁੱਛ ਦਾ ਵਾਲ ਜਿਹੜਾ ਸੀ ਉਹ ਖਵਾ ਦਿੱਤਾ। ਸ਼ਾਹਜਹਾਂ ਬਾਦਸ਼ਾਹ ਉਸ ਵੇਲੇ ਸਹਾਇਤਾ ਵਾਸਤੇ ਬਹੁਤ ਵੱਡੇ ਵੱਡੇ ਸਰੋਤਰੀ ਆਦਿਕ ਉਹਨੇ ਬੁਲਾ ਕਰਕੇ ਇਲਾਜ ਕਰਵਾਉਣਾ ਚਾਹਿਆ, ਪਰ ਜੋ ਕਿਧਰੇ ਇਲਾਜ ਸੰਭਵ ਨਾ ਹੋਇਆ। ਉਸ ਵੇਲੇ ਸਿਆਣੇ ਵੈਦਾਂ ਨੇ ਆਖਿਆ, ਜੀ ਇਹਦੀ ਜਾਨ ਤਾਂ ਬਚ ਸਕਦੀ ਹੈ ਜੇਕਰ ਤਿੰਨ ਕੁ ਵਸਤੂਆਂ ਜਿਹੜੀਆਂ ਨੇ ਉਹ ਮਿਲ ਜਾਣ, ਜਿਨ੍ਹਾਂ ਵਿੱਚ ਨੌ ਮਾਸਿਆਂ ਦੇ ਲੌਂਗ ਦਾ, ਹਰੜ ਦਾ ਜ਼ਿਕਰ ਆਉਂਦਾ ਹੈ। ਸਾਧ ਸੰਗਤ ਜੀ, ਉਹ ਦੁਨੀਆ ਭਰ ਵਿੱਚੋਂ ਦੂਰੋਂ ਨੇੜਿਓਂ ਯਤਨ ਕੀਤੇ, ਵੈਦਾਂ ਕੋਲ, ਖੋਜੀਆਂ ਨੇ ਪਹਾੜ ਜਾ ਕਰਕੇ ਖੋਜ ਮਾਰੇ, ਪਰ ਕਿਤਿਓਂ ਉਹ ਚੀਜ਼ਾਂ ਮਿਲੀਆਂ ਨਾ ਜਿਹੜੀਆਂ ਵੈਦਾਂ ਨੇ ਮੰਗੀਆਂ ਸੀ। ਕੇਵਲ ਤੇ ਕੇਵਲ ਗੁਰੂ ਹਰਗੋਬਿੰਦ ਹਰਿ ਰਾਏ ਪਾਤਸ਼ਾਹ ਮਹਾਰਾਜ ਜੀ ਦੇ ਬਾਗ ਵਿੱਚ ਇਹ ਚੀਜ਼ਾਂ ਉਸ ਵੇਲੇ ਮੌਜੂਦ ਸਨ। ਸੱਚੇ ਪਾਤਸ਼ਾਹ ਪਾਸ ਆ ਕਰਕੇ ਬੇਨਤੀ ਕੀਤੀ, ਜੀ ਸ਼ਾਹਜਹਾਂ ਦੇ ਪੁੱਤਰ ਦੀ ਜਾਨ ਬਚਾਉਣ ਵਾਸਤੇ ਵਸਤੂਆਂ ਚਾਹੀਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸਿੱਖਾਂ ਨੂੰ ਹੁਕਮ ਕਰਕੇ ਵਸਤੂਆਂ ਦਵਾ ਦਿੱਤੀਆਂ, ਦਾਰਾ ਸ਼ਿਕੋਹ ਦੀ ਜਾਨ ਬਚ ਗਈ। ਸੋ ਰਹੋ ਵਿਚਾਰ ਸਾਧ ਸੰਗਤ, ਇਸ ਤਰ੍ਹਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਵੱਡੇ ਬਾਗ ਬਗੀਚਿਆਂ ਦੀ ਜਿੱਥੇ ਰਚਨਾ ਕੀਤੀ, ਉੱਥੇ ਸਿੱਖੀ ਦਾ ਬਗੀਚਾ ਵੀ ਇਸ ਕਦਰ ਸੰਭਾਲਿਆ ਕਿ ਸਾਧ ਸੰਗਤ ਜਿਹੜੇ ਧਿਆਨ ਧਾਰੀ, ਧਿਆਨ ਲਾਉਣ ਵਾਲੇ ਗੁਰਮੁਖ ਪਿਆਰੇ ਸਨ, ਉਹਨਾਂ ਨੇ ਕਿਧਰੇ ਵੀ ਬਹਿ ਕੇ ਜੇ ਧਿਆਨ ਜੋੜਿਆ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਪ੍ਰਵਾਨ ਚੜ੍ਹ ਗਏ। ਕਾਬਲ ਦੇ ਸਿੱਖ ਦੀ ਸਾਖੀ ਆਉਂਦੀ ਹੈ, ਅੰਮ੍ਰਿਤ ਵੇਲੇ ਧਿਆਨ ਜੋੜ ਕੇ ਬੈਠਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਇੱਧਰ ਆਸਾ ਦੀ ਵਾਰ ਦੀ ਸਮਾਪਤੀ ਹੋਈ। ਲਾਂਗਰੀ ਸਿੰਘ ਨੇ ਆ ਕੇ ਜਲ ਪਾਣੀ ਦੀ ਪੇਸ਼ਕਸ਼ ਕੀਤੀ। ਸਤਿਗੁਰਾਂ ਨੇ ਇਸ਼ਾਰਾ ਸੰਗਤ ਨੂੰ ਕਰ ਦਿੱਤਾ ਵੀ ਸੰਗਤ ਜਲ ਪਾਣੀ ਛਕ ਲਵੇ। ਸਾਧ ਸੰਗਤ ਸੰਗਤ ਜਲ ਪਾਣੀ ਛਕਣ ਵਾਸਤੇ ਗਈ। ਸਤਿਗੁਰੂ ਆਸਣ ਤੇ ਸਥਿਤ ਬੈਠੇ ਰਹੇ। ਲੰਬਾ ਸਮਾਂ ਗੁਜ਼ਰ ਗਿਆ। ਸੰਗਤ ਜਲ ਪਾਣੀ ਛਕ ਕੇ ਆ ਕੇ ਫਿਰ ਸਤਿਗੁਰਾਂ ਦੇ ਹਜ਼ੂਰ ਬੈਠ ਗਈ। ਤਕਰੀਬਨ ਪਹਿਰ ਦਾ ਸਮਾਂ ਜਦੋਂ ਬੀਤਿਆ, ਸਤਿਗੁਰਾਂ ਨੇ ਆਪਣਾ ਚੌਂਕੜਾ ਖੋਲ੍ਹਿਆ। ਫਿਰ ਲੰਗਰ ਛਕਣ ਵਾਸਤੇ ਸੱਚੇ ਪਾਤਸ਼ਾਹ ਜਲ ਪਾਣੀ ਛਕਣ ਵਾਸਤੇ ਗਏ। ਉਸ ਵੇਲੇ ਸਿੱਖਾਂ ਨੇ ਪੁੱਛਿਆ, ਮਹਾਰਾਜ ਜੀ, ਇਹ ਕੀ ਕੌਤਕ ਹੈ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਸਾਡਾ ਇੱਕ ਸਿੱਖ ਸਾਡੇ ਚਰਨਾਂ ਨੂੰ ਪਕੜ ਕੇ ਧਿਆਨ ਧਾਰ ਕੇ ਬੈਠਾ ਸੀ, ਅਸੀਂ ਉਸ ਸਿੱਖ ਦਾ ਧਿਆਨ ਨਹੀਂ ਸੀ ਤੋੜਨਾ। ਸਿੱਖਾਂ ਨੇ ਆਖਿਆ, ਮਹਾਰਾਜ ਜੀ, ਸਿੱਖ ਨੇ ਧਿਆਨ ਕਿਵੇਂ ਜੋੜਿਆ ਸੀ? ਪਾਤਸ਼ਾਹ ਕਹਿੰਦੇ, ਜਪਜੀ ਸਾਹਿਬ ਪੜ੍ਹਦਾ ਪਿਆ ਸੀ, ਜਦੋਂ ਇੱਥੇ ਪਾਠ ਆਇਆ ਨਾ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਥੇ ਉਹਦੀ ਸੁਰਤ ਜੁੜ ਗਈ। ਉਹ ਇਹੋ ਹੀ ਪੰਕਤੀ ਦਾ ਜਾਪ ਕਰਦਾ ਰਿਹਾ ਕਿ ਗੁਰਾ ਇੱਕ ਦੇਹ ਬੁਝਾਈ, ਕਿ ਹੇ ਸਤਿਗੁਰੂ, ਮੈਨੂੰ ਇੱਕ ਗੱਲ ਦੀ ਸੋਝੀ ਗਿਆਤ ਦੇ ਦਿਓ। ਇਹ ਸਿੱਖ ਦਾ ਮਹਾਰਾਜ ਨਾਮ ਕੀ ਹੈ? ਪਾਤਸ਼ਾਹ ਕਹਿੰਦੇ, ਉਹਦਾ ਨਾਮ ਹੈ ਭਾਈ ਗੋਂਦਾ। ਸੱਚੇ ਪਾਤਸ਼ਾਹ ਮਹਾਰਾਜ ਕੋਲੋਂ ਸਭ ਕੁਝ ਪੁੱਛ ਕੇ ਸਿੱਖਾਂ ਨੇ ਉਹ ਸਮਾਂ ਵਾਰ ਦਿਨ ਨੋਟ ਕਰਕੇ ਭਾਈ ਗੋਂਦੇ ਦਾ ਨਾਮ ਲਿਖ ਲਿਆ। ਜਦੋਂ ਭਾਈ ਗੋਂਦਾ ਦਰਸ਼ਨਾਂ ਨੂੰ ਆਇਆ ਕੁਝ ਸਮੇਂ ਬਾਅਦ ਸਿੱਖਾਂ ਪੁੱਛਿਆ ਵੀ ਭਾਈ ਗੁਰਸਿੱਖਾ, ਤੇਰੇ ਜੀਵਨ ਵਿੱਚ ਇਸ ਤਰੀਕ ਨੂੰ ਇਸ ਦਿਨ ਵਾਰ ਤੇ ਕੋਈ ਅਚਰਜ ਘਟਨਾ ਹੋਈ ਹੈ? ਤੇ ਉਹ ਸਿੱਖ ਨੇ ਅੱਗੋਂ ਜਵਾਬ ਦਿੱਤਾ ਭਾਈ ਗੋਂਦੇ ਨੇ ਵੀ ਸਿੱਖੋ, ਧਿਆਨ ਤਾਂ ਮੈਂ ਰੋਜ਼ ਧਾਰ ਕੇ ਬਹਿੰਦਾ ਸੀ, ਗੁਰਬਾਣੀ ਤਾਂ ਰੋਜ਼ ਪੜ੍ਹਦਾ ਸੀ, ਪਰ ਜਿਹੜਾ ਰਸ ਉਸ ਦਿਨ ਆਇਆ ਉਹ ਰਸ ਗੁਰਬਾਣੀ ਵਿੱਚੋਂ ਮੈਨੂੰ ਨਾ ਪਹਿਲਾਂ ਆਇਆ ਸੀ ਨਾ ਅਜੇ ਆ ਰਿਹਾ। ਸਿੱਖਾਂ ਨੇ ਸਾਰੀ ਘਟਨਾ ਦੱਸੀ ਵੀ ਗੁਰੂ ਹਰਿ ਰਾਏ ਪਾਤਸ਼ਾਹ ਮਹਾਰਾਜ ਜੀ ਇੱਕ ਰਸ ਇੱਕ ਚੌਂਕੜੇ ਵਿੱਚ ਬਹਿ ਕੇ ਤੇਰੀ ਭਗਤੀ ਸਫਲੀ ਕੀਤੀ, ਜਲ ਪਾਣੀ ਤੱਕ ਦਾ ਤਿਆਗ ਸਤਿਗੁਰਾਂ ਨੇ ਰੱਖਿਆ ਏ। ਉਸ ਵੇਲੇ ਭਾਈ ਗੋਂਦੇ ਨੇ ਸਤਿਗੁਰਾਂ ਦੇ ਚਰਨਾਂ ਤੇ ਸ਼ੀਸ਼ ਰੱਖਿਆ, ਸ਼ੁਕਰ ਕੀਤਾ, ਕੋਟਾਨ ਕੋਟ ਧੰਨਵਾਦ ਕਰਦਿਆਂ ਆਖਿਆ, ਸੱਚੇ ਪਾਤਸ਼ਾਹ, ਜਿਵੇਂ ਮੇਰੀ ਗਰੀਬ ਦੀ ਲਾਜ ਰੱਖੀ ਆ, ਮੇਰੀ ਸੁਰਤ ਪ੍ਰਵਾਨ ਕੀਤੀ, ਕਿਰਪਾ ਕਰੀ ਸਭ ਸਿੱਖਾਂ ਦੀ ਸੁਰਤੀ ਆਪਣੇ ਚਰਨੀ ਪ੍ਰਵਾਨ ਕਰੀ।
ਐਸੇ ਦੀਨ ਦਿਆਲ ਸਤਿਗੁਰੂ ਜਿਨ੍ਹਾਂ ਦਾ ਸਾਧ ਸੰਗਤ ਜੀ ਚੌਦਾਂ ਸਾਲ ਦਾ ਕਾਰਜਕਾਲ ਗੁਰਿਆਈ ਦਾ ਹੈ। ਗੁਣ ਗਾਉਣ ਲੱਗੀਏ ਕਈ ਮਹੀਨੇ ਲੰਘ ਜਾਣਗੇ, ਪਰ ਇਹ ਸੂਖਮ ਜਿਹੇ ਰੂਪ ਵਿੱਚ ਹਾਜ਼ਰੀ ਸਤਿਗੁਰਾਂ ਦੇ ਜੋਤੀ ਜੋਤ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦੇ ਗ੍ਰਹਿ ਵਿਖੇ ਸਾਧ ਸੰਗਤ ਜੀ ਦੋ ਪੁੱਤਰ ਪ੍ਰਗਟ ਹੋਏ ਨੇ। ਮਾਤਾ ਰਾਮ ਕੌਰ ਦੀ ਕੁੱਖ ਤੋਂ ਵਿੱਚੋਂ ਜੋ ਬਾਲਕ ਪ੍ਰਗਟ ਹੋਇਆ, ਸਤਿਗੁਰਾਂ ਨੇ ਅੱਧਾ ਨਾਮ ਮਾਤਾ ਦਾ, ਅੱਧਾ ਨਾਂ ਆਪਣਾ ਦੇ ਕਰਕੇ ਉਹਦਾ ਨਾਮ ਮਾਤਾ ਦੇ ਨਾਮ ਤੋਂ ਰਾਮ, ਆਪਣੇ ਨਾਮ ਤੋਂ ਰਾਏ ਲਾ ਕੇ ਰਾਮ ਰਾਏ ਰੱਖਿਆ। ਜੋ ਮਾਤਾ ਕ੍ਰਿਸ਼ਨ ਕੌਰ ਦੀ ਕੁੱਖ ਤੋਂ ਪ੍ਰਗਟ ਹੋਏ, ਉਹਨਾਂ ਦਾ ਨਾਂ ਅੱਧਾ ਨਾਮ ਮਾਤਾ ਦਾ, ਅੱਧਾ ਆਪਣਾ ਲਾ ਕਰਕੇ ਸਾਧ ਸੰਗਤ ਜੀ ਆਪਣੇ ਨਾਮ ਵਿੱਚੋਂ ਹਰ, ਮਾਤਾ ਦੇ ਨਾਮ ਵਿੱਚੋਂ ਕ੍ਰਿਸ਼ਨ ਜੋੜ ਕੇ ਉਹਨਾਂ ਦਾ ਨਾਮ ਹਰ ਕ੍ਰਿਸ਼ਨ ਰੱਖਣਾ ਕੀਤਾ। ਹਰ ਕ੍ਰਿਸ਼ਨ ਜੀ ਪ੍ਰਗਟ ਹੋਏ ਸਾਧ ਸੰਗਤ ਜੀ ਸੋਲਾਂ ਸੌ ਛਪੰਜਾ ਦੇ ਵਿੱਚ। ਸੋਲਾਂ ਸੌ ਛਪੰਜਾ ਵਿੱਚ ਪ੍ਰਗਟ ਹੋਏ। ਸਤਿਗੁਰਾਂ ਦੇ ਬਚਪਨ ਤੋਂ ਹੀ ਵਿਰਾਗ ਉਦਾਸ ਦੀ ਅਵਸਥਾ, ਆਮ ਬਾਲਕਾਂ ਵਾਂਗ ਨਾ ਖੇਡਦੇ, ਨਾ ਰੋਂਦੇ, ਨਾ ਹੱਸਦੇ, ਇੱਕ ਰਸ ਨਾਮ ਵਿੱਚ ਜੁੜੇ ਰਹਿੰਦੇ, ਸੁਰਤ ਸੁਨ ਸਮਾਧੀ ਲੱਗੀ ਰਹਿੰਦੀ ਹੈ। ਜੇ ਮਾਤਾ ਜੀ ਦੁੱਧ ਪਿਲਾ ਦਿੰਦੇ ਨੇ ਤੇ ਪੀ ਲੈਂਦੇ, ਜੇ ਨਹੀਂ ਪਿਲਾਉਂਦੇ ਕੋਈ ਸਮਾਂ ਗੁਜ਼ਰ ਜਾਂਦਾ, ਕਦੇ ਰੋ ਕੇ ਆਪਣਾ ਭੁੱਖ ਪ੍ਰਗਟ ਨਹੀਂ ਕੀਤੀ। ਐਸੇ ਦੀਨ ਦਿਆਲ ਸਤਿਗੁਰੂ ਪੰਜਾਂ ਸਾਲਾਂ ਦੀ ਉਮਰਾਂ ਹੋਈ। ਗੁਰੂ ਹਰਿ ਰਾਏ ਪਾਤਸ਼ਾਹ ਮਹਾਰਾਜ ਜੀ ਦੀ ਉਸ ਵੇਲੇ ਆਰਜ਼ੂ ਸਰੀਰਕ ਇਕੱਤੀ ਕੁ ਸਾਲ ਦੀ। ਸਤਿਗੁਰਾਂ ਨੇ ਸੱਚਖੰਡ ਜਾਣ ਦਾ ਮਨ ਬਣਾਇਆ, ਪਿਆਨਾ ਕਰਨ ਦਾ ਮਨ ਬਣਾਇਆ। ਗੁਰਿਆਈ ਜੋ ਸੀ ਆਪਣੇ ਬਾਲਕ ਆਪਣੇ ਸੁਪੁੱਤਰ ਹਰਿ ਕ੍ਰਿਸ਼ਨ ਜੀ ਨੂੰ ਦਿੱਤੀ, ਕਿਉਂਕਿ ਉਸ ਵੇਲੇ ਰਾਮ ਰਾਏ ਜੀ ਜਿਹੜੇ ਨੇ ਸਤਿਗੁਰਾਂ ਤੋਂ ਬੇਮੁਖ ਹੋ ਗਏ ਸੀ, ਔਰੰਗੇ ਦੇ ਸੁਨੇਹੇ ਆਉਂਦੇ ਰਹੇ। ਸਤਿਗੁਰਾਂ ਨੇ ਰਾਮ ਰਾਏ ਨੂੰ ਇਹ ਬਚਨ ਦੇ ਕੇ ਭੇਜਿਆ ਸੀ ਦਿੱਲੀ ਕਿ ਅਸੀਂ ਤੁਹਾਡੀ ਰਸਨਾ ਤੇ ਵਸਾਂਗੇ, ਜਾਓ ਬਾਦਸ਼ਾਹ ਦੇ ਸ਼ੰਕੇ ਨਿਵਰਤ ਕਰੋ। ਪਰ ਸਾਧ ਸੰਗਤ ਜੀ ਉੱਥੇ ਜਾ ਕਰਕੇ ਰਾਮ ਰਾਏ ਜੀ ਸਤਿਗੁਰਾਂ ਦੇ ਅਸੂਲ ਨੂੰ ਛੱਡ ਕੇ ਭੁੱਲ ਕੇ ਤੇ ਗੁਰਬਾਣੀ ਦੀ ਪੰਕਤੀ ਜ਼ਬਾਨੀ ਬਦਲ ਦਿੱਤੀ ਸੀ। ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ ਨੂੰ ਕਿਹਾ ਮਿੱਟੀ ਬੇਈਮਾਨ ਕੀ।
ਸਤਿਗੁਰਾਂ ਨੇ ਬਚਨ ਕੀਤਾ ਸੀ, ਜਿੱਧਰ ਨੂੰ ਮੂੰਹ ਹੈ ਚਲਿਆ ਜਾ, ਸਾਡਾ ਕੁਝ ਨਹੀਂ ਲੱਗਦਾ, ਸਾਡੇ ਮੱਥੇ ਨਾ ਲੱਗੀ। ਤੇ ਨਾਲ ਸੰਗਤ ਵਿੱਚ ਬਚਨ ਪ੍ਰਗਟ ਕੀਤੇ ਸੀ ਕਿ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਕਿ ਜਿਨ੍ਹਾਂ ਗੁਰਬਾਣੀ ਦਾ ਅਦਬ ਤੇ ਭੈ ਨਹੀਂ ਧਾਰਨ ਕੀਤਾ ਨਾ, ਮਹਾਰਾਜ ਕਹਿੰਦੇ ਜਾਣਨਾ ਕਰੋ ਸਾਡਾ ਸਿੱਖ ਹੀ ਨਹੀਂ ਹੈ, ਉਹ ਸਾਡਾ ਕੁਝ ਨਹੀਂ ਲੱਗਦਾ। ਰਾਮ ਰਾਏ ਨੂੰ ਸੱਚੇ ਪਾਤਸ਼ਾਹ ਜੀ ਨੇ ਇਸ ਗਲਤੀ ਕਰਕੇ, ਗੁਸਤਾਖੀ ਕਰਕੇ ਵਿਛੋੜ ਕੇ ਆਪਣੇ ਛੋਟੇ ਸੁਪੁੱਤਰ ਹਰਕ੍ਰਿਸ਼ਨ ਜੀ ਨੂੰ ਸੋਲਾਂ ਸੌ ਇਕਾਹਠ ਈਸਵੀ ਸੰਨ ਵਿੱਚ ਸੱਚੇ ਪਾਤਸ਼ਾਹ ਜੀ ਨੇ ਗੁਰਿਆਈ ਦੀ ਬਖਸ਼ਿਸ਼ ਕਰਕੇ ਗੁਰਤਾ ਗੱਦੀ ਤੇ ਸ਼ੋਭਾਇਮਾਨ ਕੀਤਾ। ਇਹ ਅੱਜ ਉਹ ਦਿਹਾੜਾ ਏ ਸਾਧ ਸੰਗਤ ਜੀ, ਜਿੱਦਣ ਗੁਰੂ ਹਰਿ ਰਾਏ ਪਾਤਸ਼ਾਹ ਮਹਾਰਾਜ ਜੀ ਨੇ ਆਪ ਸੱਚਖੰਡ ਪਿਆਨਾ ਕੀਤਾ ਤੇ ਆਪਣੇ ਸੁਪੁੱਤਰ ਹਰਕ੍ਰਿਸ਼ਨ ਜੀ ਨੂੰ ਬਾਲਾ ਪ੍ਰੀਤਮ ਅੱਠਵਾਂ ਪਾਤਸ਼ਾਹ ਬਣਾ ਕਰਕੇ ਸਿੱਖ ਸੰਗਤ ਨੂੰ ਸਾਧ ਸੰਗਤ ਜੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ ਨਾਲ ਜੋੜਿਆ। ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ਼ ਨੇ ਉਸ ਵੇਲੇ ਗੁਰਿਆਈ ਦੀ ਰਸਮ ਅਦਾ ਕੀਤੀ। ਸਾਰੀਆਂ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਤੇ ਝੁਕ ਕਰਕੇ ਨਮਸਕਾਰ ਕੀਤੀ ਅੱਠਵੇਂ ਪਾਤਸ਼ਾਹ ਜੀ ਦੇ, ਜਿਨ੍ਹਾਂ ਦੇ ਬਾਬਤ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਕਲਮ ਕਹਿੰਦੀ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਐਸੇ ਦੀਨ ਦਿਆਲ ਸਤਿਗੁਰੂ ਜੀ ਅੱਜ ਦੇ ਦਿਨ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ, ਬੇਅੰਤ ਸੰਗਤਾਂ ਦਾ ਉਧਾਰ ਕੀਤਾ, ਬੇਅੰਤ ਸੰਗਤਾਂ ਨੂੰ ਸਾਧ ਸੰਗਤ ਜੀ ਗੁਰਸਿੱਖੀ ਦੇ ਦਾਇਰੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਭਰਤੀ ਕੀਤਾ। ਹੰਕਾਰੀਆਂ ਦੇ ਹੰਕਾਰ ਤੋੜੇ। ਪੰਡਤ ਜੋ ਉਮਰਾ ਵਿਦਿਆ ਦਾ ਹੰਕਾਰ ਕਰਦਾ ਸੀ, ਹੰਕਾਰ ਤੋੜ ਕੇ ਨਿਸ਼ਚਲ ਕਰ ਦਿੱਤਾ ਸਤਿਗੁਰਾਂ ਨੇ, ਗੁਰਸਿੱਖੀ ਨੂੰ ਧਾਰਨ ਕਰ ਗਿਆ। ਨਿਸ਼ਾਨ ਸਾਹਿਬ ਸਾਧ ਸੰਗਤ ਜੀ ਪਹਿਲਾ ਭਾਈ ਪਾਰੋ ਜੀ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਝੁਲਾਇਆ। ਫਿਰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਮੀਰੀ ਪੀਰੀ ਦੇ ਸਾਧ ਸੰਗਤ ਜੀ ਨਿਸ਼ਾਨ ਝੁਲਾਏ, ਜਿੱਥੇ ਕਿਰਪਾਨਾਂ ਪਹਿਨੀਆਂ ਉੱਥੇ ਨਿਸ਼ਾਨ ਝੁਲਾਏ।
ਫਿਰ ਗੁਰੂ ਹਰ ਹਰਿ ਕ੍ਰਿਸ਼ਨ ਮਹਾਰਾਜ ਜੀ ਨੇ ਪੰਜੋਖਰਾ ਸਾਹਿਬ ਵਾਲੇ ਸਥਾਨ ਤੇ ਜਦੋਂ ਮਹਾਰਾਜ ਜੀ ਦਿੱਲੀ ਨੂੰ ਰਵਾਨਾ ਹੋਏ ਨਾ, ਕੀਰਤਪੁਰ ਸਾਹਿਬ ਤੋਂ ਸੰਗਤਾਂ ਦਾ ਇਕੱਠ ਠਾਠਾ ਮਾਰਦਾ ਨਾਲ, ਸੱਚੇ ਪਾਤਸ਼ਾਹ ਜੀ ਨੇ ਸੰਗਤ ਨੂੰ ਬੇਅੰਤ ਥਾਵਾਂ ਤੇ ਖੜ ਖੜ ਕੇ ਮੋੜਿਆ, ਪਰ ਜਿੰਨੀ ਸੰਗਤ ਮੋੜਦੇ ਉਹਨੂੰ ਦੁੱਗਣੀ ਹੋਰ ਆ ਜਾਂਦੀ। ਜਦੋਂ ਪੰਜੋਖਰਾ ਸਾਹਿਬ ਵਾਲੇ ਸਥਾਨ ਤੇ ਪੰਡਤ ਦਾ ਹੰਕਾਰ ਦੂਰ ਕੀਤਾ, ਛੱਜੂ ਝਿਉਰ ਤੋਂ ਅਰਥ ਕਰਾਏ, ਇੱਥੇ ਸੱਚੇ ਪਾਤਸ਼ਾਹ ਜੀ ਨੇ ਨਿਸ਼ਾਨ ਸਾਹਿਬ ਝੁਲਾਇਆ ਤੇ ਸੰਗਤਾਂ ਬਾਬਤ ਹੁਕਮ ਕੀਤਾ ਵੀ ਜਿਹੜਾ ਸਾਡੇ ਦਰਸ਼ਨ ਕਰਨ ਵਾਸਤੇ ਆਵੇ ਉਹ ਇੱਥੇ ਨਿਸ਼ਾਨ ਨੂੰ ਨਤਮਸਤਕ ਹੋ ਕੇ ਤੁਰਿਆ ਜਾਵੇ, ਉਹਦੇ ਉਹਦਾ ਮਸਤਾ ਮੱਥਾ ਟੇਕਿਆ, ਉਹਦੀ ਭੇਟਾ ਸਾਡੇ ਕੋਲ ਪ੍ਰਵਾਨ ਚੜ੍ਹੇਗੀ, ਉਹਨੂੰ ਸਾਡੇ ਦੀਦਾਰ ਹੋਣਗੇ। ਇਸ ਤਰ੍ਹਾਂ ਸਾਧ ਸੰਗਤ ਜੀ ਨਿਸ਼ਾਨ ਝੁਲਾਇਆ। ਦਿੱਲੀ ਵਿੱਚ ਜਾ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੇਅੰਤ ਕੌਤਕ ਕੀਤੇ, ਜਿੱਥੇ ਸੱਚੇ ਪਾਤਸ਼ਾਹ ਜੀ ਸੁਭਾਇਮਾਨ ਹੋਏ ਗੁਰਬਾਣੀ ਦੇ ਫਰਮਾਨ ਅਨੁਸਾਰ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਰਾਜੇ ਦੇ ਬੰਗਲੇ ਵਿੱਚ, ਜੈ ਸਿੰਘ ਸਵਾਈ ਦੇ ਬੰਗਲੇ ਵਿੱਚ ਸੱਚੇ ਪਾਤਸ਼ਾਹ ਸੁਭਾਇਮਾਨ ਹੋਏ ਤੇ ਸੱਚੇ ਪਾਤਸ਼ਾਹ ਦੇ ਚਰਨ ਪੈਣ ਕਰਕੇ ਜਿਹੜਾ ਰਾਜੇ ਦਾ ਬੰਗਲਾ ਸੀ ਉਹ ਬੰਗਲਾ ਸਾਹਿਬ ਬਣ ਗਿਆ। ਅੱਜ ਬੇਅੰਤ ਸੰਗਤਾਂ ਆਪਣੇ ਜੀਵਨ ਮੁਕਤੀ ਦੇ ਆਨੰਦ ਨੂੰ ਬੰਗਲਾ ਸਾਹਿਬ ਨਤਮਸਤਕ ਹੋ ਕਰਕੇ ਮਾਣਦੀਆਂ ਨੇ। ਐਸੇ ਦੀਨ ਦਿਆਲ ਸਤਿਗੁਰੂ ਦਾ ਗੁਰਿਆਈ ਦਿਵਸ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ। ਸਤਿਗੁਰੂ ਸੱਚੇ ਪਾਤਸ਼ਾਹ ਦੇ ਜੋਤੀ ਜੋਤ ਦਿਹਾੜੇ ਤੇ ਕੋਟ ਕੋਟ ਨਮਸਕਾਰ। ਸਤਿਗੁਰਾਂ ਦੇ ਗੁਰਿਆਈ ਦਿਵਸ ਦੀ ਲੱਖ ਲੱਖ ਸਾਰੀਆਂ ਸੰਗਤਾਂ ਨੂੰ ਵਧਾਈ। ਵਿਚਾਰਾਂ ਕਰਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।